ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਬਾਕੀ ਬਈ ਉਮੀਦ ਆ ਤੁਸੀਂ ਸਾਰੇ ਵਧੀਆ ਤੇ ਠੀਕ ਠਾਕ ਹੋਵੋਗੇ। ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਲਾਈਕ, ਸ਼ੇਅਰ, ਕਮੈਂਟ ਜੋ ਹੁੰਦਾ ਸਾਰਾ ਕਰ ਦਿਆ ਕਰੋ ਮੇਰੇ ਭਰਾ। ਐਵੀਏਟਰ ਆਈ ਤਾਂ ਸਰਵਿਸ ਨੂੰ ਆ ਤੇ ਲੇਟ ਸਰਵਿਸ ਕਰਾਉਣ ਦੇ ਨਤੀਜੇ ਆ ਇਹ। ਹੁਣ ਸਟਾਰਟ ਕਰਕੇ ਵਿਖਾਉਣਾ ਵੀ ਕੀ ਹਾਲ ਹੋਇਆ ਪਿਆ ਇਹਦਾ। ਤੁਹਾਡੇ ਸਾਹਮਣੇ ਹੀ ਆ, ਦੇਖ ਲਈ ਆ। ਇੱਕ ਤਾਂ ਇਹਦਾ ਆਹ ਟੁੱਟਿਆ ਹੋਇਆ, ਇਹਦੇ ਕਰਕੇ ਰੇਸ ਨਹੀਂ ਪੈਂਦੀ। ਇੱਕ ਇਹਦਾ ਫਿਲਟਰ ਫੁਲਟਰ ਭਰਿਆ ਹੋਇਆ ਤੇ ਇਹਦੀ ਇੱਕ ਹੋ ਗਈ ਖਰਾਬ ਕੇਮ, ਕੇਮ ਸ਼ਾਫਟ ਇਹਦੀ ਬਿਲਕੁਲ ਉੱਡ ਗਈ। ਇਹ ਨਤੀਜੇ ਸਿਰਫ ਲੇਟ ਸਰਵਿਸ ਕਰਾਉਣ ਨਾਲ ਹੀ ਹੈ ਵੀ ਬੰਦਾ ਟਾਈਮ ਨਾਲ ਸਰਵਿਸ ਕਰਾਵੇ। ਅੱਜ ਜਿਵੇਂ ਢੱਕਣ ਟੁੱਟਿਆ ਵਿੱਚ ਦੀ ਮਿੱਟੀ ਖਿੱਚੀ ਜਾਂਦੀ ਹੈ, ਬੁਰਾ ਹਾਲ ਆ। ਤੇ ਧਿਆਨ ਨਹੀਂ ਦਿੰਦੇ ਬੰਦੇ ਬਈ। ਬਈ ਧਿਆਨ ਦਿਆ ਕਰੋ ਚੀਜ਼ ਨੂੰ ਆਪਦੀ ਨੂੰ।